ਤਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਿਰਚ ਦੇ ਨਾਲ ਹਮਲਾ ਕਰਨ ਦੀ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਐਸਜੀਪੀਸੀ ਟਾਸਕ ਫੋਰਸ ਦੇ ਜੋ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਨੂੰ ਮੌਕੇ ਤੇ ਫੜ ਲਿਆ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਟਾਸਕ ਫੋਰਸ ਨੇ ਜਿਹੜਾ ਉਸੇ ਸਮੇਂ ਉਸ ਸ਼ਖਸ ਨੂੰ ਫੜ ਲਿਆ ਗਿਆ। ਤਾਂ ਬਾਣੇ ਦੇ ਵਿੱਚ ਸੀਗਾ ਸ਼ਖਸ, ਉਹ ਬਾਣੇ ਦੇ ਵਿੱਚ ਸੀਗਾ। ਬਾਣੇ ਦੇ ਵਿੱਚ ਰਹਿੰਦਿਆਂ ਹੀ ਉਸਦੇ ਵੱਲੋਂ ਜਿਹੜਾ ਇਹ ਕਿਰਚ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਮਾਹੌਲ ਨੂੰ ਜਿਹੜਾ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਟਾਸਕ ਫੋਰਸ ਦੇ ਜੋ ਮੁਲਾਜ਼ਮ ਨੇ ਉਹਨਾਂ ਨੇ ਨਾਲ ਦੀ ਨਾਲ ਉਸ ਨੂੰ ਫੜ ਲਿਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਹੰਗਾਮਾ ਉਸ ਵੇਲੇ ਹੋ ਜਾਂਦਾ ਹੈ ਜਦੋਂ ਇੱਕ ਸ਼ਖਸ ਦੇ ਵੱਲੋਂ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੁੰਦੀ ਹੈ। ਤਾਂ ਫਿਲਹਾਲ ਇਹ ਕੌਣ ਹੈ ਅਜੇ ਸਾਹਮਣੇ ਨਹੀਂ ਆਇਆ। ਇਹ ਕੋਈ ਪੰਜਾਬ ਦਾ ਰਹਿਣ ਵਾਲਾ ਹੈ ਜਾਂ ਫਿਰ ਬਾਅਦ ਬਾਹਰ ਕਿਸੇ ਸੂਬੇ ਦਾ ਰਹਿਣ ਵਾਲਾ ਜਾਂ ਬਾਹਰੋਂ ਕੋਈ ਆਇਆ ਸੀ ਜਾਂ ਫਿਰ ਪੰਜਾਬ ਦਾ ਸੀਗਾ, ਫਿਲਹਾਲ ਇਹਦੀ ਜਾਣਕਾਰੀ ਜਿਹੜੀ ਸਾਹਮਣੇ ਨਹੀਂ ਆਈ ਹੈ। ਪਰ ਮਾਹੌਲ ਨੂੰ ਜ਼ਰੂਰ ਵਿਗਾੜਨ ਦੀ ਜਿਹੜੀ ਉਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦੇ ਕਿ ਅੱਜ ਘੱਲੂਘਾਰਾ ਦੀ ਜਿਹੜੀ ਹੈ ਇਕਤਾਲੀਵੀਂ ਜਿਹੜੀ ਹੈ ਬਰਸੀ ਉਹ ਮਨਾਈ ਜਾ ਰਹੀ ਸੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ, ਜਿੱਥੇ ਕਿ ਲੱਖਾਂ ਦਾ ਇਕੱਠ ਹੋਇਆ ਸੀਗਾ। ਸੰਗਤਾਂ ਨਤਮਸਤਕ ਹੋਈਆਂ, ਸਿੱਖ ਜਥੇਬੰਦੀਆਂ ਖਾਸ ਤੌਰ ਤੇ ਪਹੁੰਚੀਆਂ, ਤਾਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚੀਆਂ, ਤਾਂ ਸ਼ਹੀਦਾਂ ਨੂੰ ਜਿਹੜਾ ਨਮਨ ਕੀਤਾ ਗਿਆ, ਚੁਰਾਸੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਹੁੰਦੀ ਹੈ। ਅਰਦਾਸ ਤੋਂ ਬਾਅਦ ਜੋ ਸਮਾਗਮ ਹੁੰਦੇ ਨੇ ਉਹ ਹੋਏ, ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸੇ ਦੌਰਾਨ ਉਸ ਤੋਂ ਬਾਅਦ ਮਾਹੌਲ ਖਰਾਬ ਕਰਨ ਦੀ ਜਿਹੜੀ ਇਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਹਾਲਾਂਕਿ ਮੌਕੇ ਤੇ ਫੜ ਲਿਆ ਜਾਂਦਾ ਟਾਸਕ ਫੋਰਸ ਦੇ ਵੱਲੋਂ, ਐਸਜੀਪੀਸੀ ਟਾਸਕ ਫੋਰਸ ਦੇ ਵੱਲੋਂ ਮੌਕੇ ਤੇ ਫੜਿਆ ਜਾਂਦਾ। ਉਸ ਤੋਂ ਬਾਅਦ ਤਾਂ ਹੰਗਾਮਾ ਜਿਹੜਾ ਉਸ ਵੇਲੇ ਜ਼ਰੂਰ ਹੋ ਜਾਂਦਾ। ਤਸਵੀਰਾਂ, ਸਿੱਧੀਆਂ ਤਸਵੀਰਾਂ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਅੱਜ ਵੱਡਾ ਇਕੱਠ ਜਿਹੜਾ ਸ਼੍ਰੀ ਦਰਬਾਰ ਸਾਹਿਬ ਤੋਂ ਹੋਇਆ ਸੀਗਾ। ਘੱਲੂਘਾਰੇ ਦੀ ਅੱਜ ਇਕਤਾਲੀਵੀਂ ਬਰਸੀ ਹੈ। ਇਕਤਾਲੀਵੀਂ ਬਰਸੀ ਮੌਕੇ ਜਿਹੜਾ ਇਹ ਹੁੜਦੰਗ ਮਚ ਜਾਂਦਾ ਹੈ, ਇਹ ਹੰਗਾਮਾ ਹੋ ਜਾਂਦਾ ਹੈ, ਤਾਂ ਮਾਹੌਲ ਖਰਾਬ ਕਰਨ ਦੀ ਇਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਮਾਹੌਲ ਨੂੰ ਖਰਾਬ ਕਰਨ ਦੀ ਇਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੌਣ ਹੈ, ਕਿੱਥੋਂ ਆਇਆ ਸੀਗਾ, ਕੀ ਇਹਦੀ ਸਾਜ਼ਿਸ਼ ਸੀ, ਕਿਸ ਨੇ ਇਸ ਨੂੰ ਭੇਜਿਆ, ਇਹ ਸਾਰਾ ਜਾਂਚ ਦਾ ਵਿਸ਼ਾ, ਪੁੱਛਗਿੱਛ ਉਸ ਦੇ ਕੋਲੋਂ ਕੀਤੀ ਜਾਏਗੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੀ ਹਾਂ ਕਿਸ ਤਰ੍ਹਾਂ ਜਿਹੜਾ ਉਸ ਦੇ ਵੱਲੋਂ ਇਹ ਹੰਗਾਮਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਿਰਚ ਦੇ ਨਾਲ ਹਮਲਾ ਕਰਨ ਦੀ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਐਸਜੀਪੀਸੀ ਟਾਸਕ ਫੋਰਸ ਦੇ ਜੋ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਨੂੰ ਮੌਕੇ ਤੇ ਫੜ ਲਿਆ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਟਾਸਕ ਫੋਰਸ ਨੇ ਜਿਹੜਾ ਉਸੇ ਸਮੇਂ ਉਸ ਸ਼ਖਸ ਨੂੰ ਫੜ ਲਿਆ ਗਿਆ। ਤਾਂ ਬਾਣੇ ਦੇ ਵਿੱਚ ਸੀਗਾ ਸ਼ਖਸ, ਉਹ ਬਾਣੇ ਦੇ ਵਿੱਚ ਸੀਗਾ। ਬਾਣੇ ਦੇ ਵਿੱਚ ਰਹਿੰਦਿਆਂ ਹੀ ਉਸਦੇ ਵੱਲੋਂ ਜਿਹੜਾ ਇਹ ਕਿਰਚ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਮਾਹੌਲ ਨੂੰ ਜਿਹੜਾ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਟਾਸਕ ਫੋਰਸ ਦੇ ਜੋ ਮੁਲਾਜ਼ਮ ਨੇ ਉਹਨਾਂ ਨੇ ਨਾਲ ਦੀ ਨਾਲ ਉਸ ਨੂੰ ਫੜ ਲਿਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਹੰਗਾਮਾ ਉਸ ਵੇਲੇ ਹੋ ਜਾਂਦਾ ਹੈ ਜਦੋਂ ਇੱਕ ਸ਼ਖਸ ਦੇ ਵੱਲੋਂ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੁੰਦੀ ਹੈ। ਤਾਂ ਫਿਲਹਾਲ ਇਹ ਕੌਣ ਹੈ ਅਜੇ ਸਾਹਮਣੇ ਨਹੀਂ ਆਇਆ। ਇਹ ਕੋਈ ਪੰਜਾਬ ਦਾ ਰਹਿਣ ਵਾਲਾ ਹੈ ਜਾਂ ਫਿਰ ਬਾਅਦ ਬਾਹਰ ਕਿਸੇ ਸੂਬੇ ਦਾ ਰਹਿਣ ਵਾਲਾ ਜਾਂ ਬਾਹਰੋਂ ਕੋਈ ਆਇਆ ਸੀ ਜਾਂ ਫਿਰ ਪੰਜਾਬ ਦਾ ਸੀਗਾ, ਫਿਲਹਾਲ ਇਹਦੀ ਜਾਣਕਾਰੀ ਜਿਹੜੀ ਸਾਹਮਣੇ ਨਹੀਂ ਆਈ ਹੈ, ਪਰ ਮਾਹੌਲ ਨੂੰ ਜ਼ਰੂਰ ਵਿਗਾੜਨ ਦੀ ਜਿਹੜੀ ਉਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦੇ ਕਿ ਅੱਜ ਘੱਲੂਘਾਰਾ ਦੀ ਜਿਹੜੀ ਹੈ ਇਕਤਾਲੀਵੀਂ ਜਿਹੜੀ ਹੈ ਬਰਸੀ ਉਹ ਮਨਾਈ ਜਾ ਰਹੀ ਸੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ, ਜਿੱਥੇ ਕਿ ਲੱਖਾਂ ਦਾ ਇਕੱਠ ਹੋਇਆ ਸੀਗਾ, ਸੰਗਤਾਂ ਨਤਮਸਤਕ ਹੋਈਆਂ, ਸਿੱਖ ਜਥੇਬੰਦੀਆਂ ਖਾਸ ਤੌਰ ਤੇ ਪਹੁੰਚੀਆਂ, ਤਾਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚੀਆਂ, ਤਾਂ ਸ਼ਹੀਦਾਂ ਨੂੰ ਜਿਹੜਾ ਨਮਨ ਕੀਤਾ ਗਿਆ, ਚੁਰਾਸੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਹੁੰਦੀ ਹੈ। ਅਰਦਾਸ ਤੋਂ ਬਾਅਦ ਜੋ ਸਮਾਗਮ ਹੁੰਦੇ ਨੇ ਉਹ ਹੋਏ, ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸੇ ਦੌਰਾਨ ਉਸ ਤੋਂ ਬਾਅਦ ਮਾਹੌਲ ਖਰਾਬ ਕਰਨ ਦੀ ਜਿਹੜੀ ਇਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਹਾਲਾਂਕਿ ਮੌਕੇ ਤੇ ਫੜ ਲਿਆ ਜਾਂਦਾ ਟਾਸਕ ਫੋਰਸ ਦੇ ਵੱਲੋਂ, ਐਸਜੀਪੀਸੀ ਟਾਸਕ ਫੋਰਸ ਦੇ ਵੱਲੋਂ ਮੌਕੇ ਤੇ ਫੜਿਆ ਜਾਂਦਾ। ਉਸ ਤੋਂ ਬਾਅਦ ਤਾਂ ਹੰਗਾਮਾ ਜਿਹੜਾ ਉਸ ਵੇਲੇ ਜ਼ਰੂਰ ਹੋ ਜਾਂਦਾ। ਤਸਵੀਰਾਂ, ਸਿੱਧੀਆਂ ਤਸਵੀਰਾਂ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਅੱਜ ਵੱਡਾ ਇਕੱਠ ਜਿਹੜਾ ਸ਼੍ਰੀ ਦਰਬਾਰ ਸਾਹਿਬ ਤੋਂ ਹੋਇਆ ਸੀਗਾ। ਘੱਲੂਘਾਰੇ ਦੀ ਅੱਜ ਇਕਤਾਲੀਵੀਂ ਬਰਸੀ ਹੈ। ਇਕਤਾਲੀਵੀਂ ਬਰਸੀ ਮੌਕੇ ਜਿਹੜਾ ਇਹ ਹੁੜਦੰਗ ਮਚ ਜਾਂਦਾ ਹੈ, ਇਹ ਹੰਗਾਮਾ ਹੋ ਜਾਂਦਾ ਹੈ, ਤਾਂ ਮਾਹੌਲ ਖਰਾਬ ਕਰਨ ਦੀ ਇਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਮਾਹੌਲ ਨੂੰ ਖਰਾਬ ਕਰਨ ਦੀ ਇਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੌਣ ਹੈ, ਕਿੱਥੋਂ ਆਇਆ ਸੀਗਾ, ਕੀ ਇਹਦੀ ਸਾਜ਼ਿਸ਼ ਸੀ, ਕਿਸਨੇ ਇਸ ਨੂੰ ਭੇਜਿਆ, ਇਹ ਸਾਰਾ ਜਾਂਚ ਦਾ ਵਿਸ਼ਾ, ਪੁੱਛਗਿੱਛ ਉਸ ਦੇ ਕੋਲੋਂ ਕੀਤੀ ਜਾਏਗੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੀ ਹਾਂ ਕਿਸ ਤਰ੍ਹਾਂ ਜਿਹੜਾ ਉਸ ਦੇ ਵੱਲੋਂ ਇਹ ਹੰਗਾਮਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।